ਕੋਈ ਸਾਡਾ ਚੱਲ ਪਏ ਗਲੇ ਰੇ ਨੇ ਪੈਣਗੇ ਸਾਡੀ ਭਾਈ ਮੇਰਾ ਆਂਦਾ ਮੜ ਨਹੀਂ ਅੱਜ ਚੱਲਿਆ ਤਾਂ ਹੈਗਾ ਵੇਖੋ ਹੁਣ ਕੀ ਬੰਦਾ ਵੇਖੋ ਬਾਹਰ ਵੇਖ ਆ ਗੜੇ ਪੈਣੇ ਸ਼ੁਰੂ ਹੋਏ ਨੇ ਗੁਰਦਾਸਪੁਰ ਰਾਵੀ ਦਰਿਆ ਨੇਰ ਇੰਨਾ ਕਿ ਜਿਆਦਾ ਕਿ ਐਸ ਵੇਲੇ ਅਸੀਂ ਮਕੌੜੇ ਪੱਤਣ ਦੇ ਉੱਪਰ ਰਾਵੀ ਦਰਿਆ ਦੇ ਬਿਲਕੁਲ ਕੰਢੇ ਆ ਇੱਥੇ ਸਾਡਾ ਇੱਕ ਜ਼ਿਮੀਦਾਰ ਭਰਾ ਆ ਬੱਲੇ ਬੱਲੇ ਉਹਦੀ 8 ਕਿੱਲੇ ਫਸਲ ਤਬਾਹ ਹੋ ਗਈ ਆ ਜਿਦੇ ਵਿੱਚ ਬੂਟੇ ਤੇ ਆ ਗੰਨਾ ਸਾਰਾ ਸਾਹਮਣੇ ਜਿਹੜਾ ਲੱਭ ਰਿਹਾ ਇਹ ਸਾਰਾ ਹੀ ਆ ਮਿੱਟੀ ਦੇ ਥੱਲੇ ਦੱਬਿਆ ਪਿਆ ਸਰਕਾਰ ਕਹਿੰਦੀ ਆ ਰੇਤ ਚੜਾਈ ਆ ਅਸੀਂ ਕਹਿੰਦੇ ਆ ਕਿ ਤੁਸੀਂ ਰੇਤ ਦੇ ਭਾਅ ਨਹੀਂ ਚੁੱਕ ਲੋ ਅੱਧੋ-ਅੱਧੋ ਚੁੱਕ ਲੋ ਜੋ ਕ੍ਰੈਸ਼ਰਾਂ ਵਾਲੇ ਰੇਤ ਦਿੰਦੇ ਆ ਨਾ ਉਹਦੇ ਅੱਧੋ-ਅੱਧੋ ਨਾਲ ਚੁੱਕ ਲੋ ਸਾਡੇ ਹਿਸਾਬ ਨਾਲ ਭਾਵੇਂ ਰੇਤ ਹੋਵੇ ਤੇ ਭਾਵੇਂ ਹੋਵੇ ਕਸੂਰ ਸਰਕਾਰ ਚੁੱਕਲੇ ਸਾਡੇ ਕੋਲੋਂ ਜਿਹੜਾ ਬਿੱਲ ਕ੍ਰੈਸ਼ਰਾਂ ਵਾਲੇ ਕੱਟ ਕੇ ਦਿੰਦੇ ਨੇ ਉਹਦੇ ਅੱਧੇ ਰੇਤ ਰੇਤ ਦੇ ਵਿੱਚ ਰੇਤ ਚ ਅਸੀਂ ਦੇਣ ਨੂੰ ਤਿਆਰ ਆਂ ਅਸੀਂ ਅੱਜ ਜਿੱਥੇ ਸ਼ੁਰੂ ਕਰਵਾਈ ਸੀ ਸੇਵਾ ਕਿ ਇਹ ਜਿਹੜੇ ਜ਼ਿਮੀਦਾਰ ਦੀ ਆ ਜਿਹੜੀ ਜ਼ਮੀਨ ਆ ਉਹਦੇ ਚੋਂ ਸਾਰਾ ਜਿਹੜਾ ਕਸੂਆ ਕਰਾ ਕੇ ਸਾਈਡ ਤੇ ਡੰਪ ਲਾ ਦिए ਪਰ ਪਹਿਲਾਂ ਜਿਹੜਾ ਰਸਤਾ ਬਣਾਇਆ ਗਿਆ ਜੀਸੀਬੀ ਮਸ਼ੀਨ ਲਾ ਕੇ ਤੇ ਹੁਣ ਜਿਹੜੀ ਕੀਤੀ ਕਰਾਈ ਆ ਸਾਰੀ ਐਨ ਰੱਬ ਨੇ ਮੜੀਆ ਮੇੜ ਕਰ ਦਿੱਤੀ ਆ ਹਾਲਾਤ ਵੇਖੋ ਤੁਸੀਂ ਜਿੰਨੀ ਫਸਲ ਆ ਗੰਨੇ ਦੀ ਉਹ ਆ ਨਿਹਰ ਨੇ ਤੇ ਗੜਿਆਂ ਨੇ ਸਾਰਾ ਕੁਝ ਜਿਹੜੀ ਰਹਿਣਦਾ ਉਹ ਵੀ ਖਤਮ ਕਰ ਦੇਣੀ ਆ ਆ ਸਾਡੀ ਟੀਮ ਆ ਕਿੰਦਾ ਵੀਰ ਸਾਡਾ ਜਿਹੜਾ ਪਹਿਲੇ ਦਿਨ ਤੋਂ ਡਟਿਆ ਹੋਇਆ ਆਪਣੀਆਂ ਮਸ਼ੀਨਾਂ ਜਿਹੜੀਆਂ ਸੇਵਾ ਵਿੱਚ ਲੱਗੀਆਂ ਪਈਆਂ ਉਹਦੀਆਂ ਆ ਹਾਲਾਤ ਨੇ ਅੱਜ ਗੁਰਦਾਸਪੁਰ ਦੇ ਜਿਹੜੇ ਜੰਗਲੀ ਕੰਮ ਜਿਹੜੇ ਜੰਗਲੀ ਦੀ ਪਿੱਛੇ ਵੀ ਗੱਲ ਖਤਮ ਹੋ ਗਿਆ ਜੀ ਬਿਲਕੁਲ ਖਤਮ ਹੋ ਗਿਆ ਚ ਮੋਗੀ ਕਰਨੀ ਦੀ ਮੀਂਹ ਡਰਦੀ ਜਿਆਦਾ ਖਤਮ ਹੋ ਰਿਹਾ ਹੈ ਮੈਨੂੰ ਬਰਬਾਦ ਨੂੰ ਪਤਾ ਨਹੀਂ ਕੀ ਮੰਜ਼ੀਰ ਆ ਗਾ ਆਈ ਉਹ ਬਾਹਰ ਗੱਲ ਕਰ ਪਾਪ ਹੀ ਬੜਾ ਹੋ ਗਿਆ ਗੱਲ ਕਹਿੰਦਾ ਵੀ ਨਹੀਂ ਦੇਖੋ ਵੱਜ ਗਿਆ ਦੋ ਗੱਲੇ ਤੇ ਉਹ ਵੀ ਹੁਣ ਥਾੜਾ ਤੋਂ ਕਰਨਾ ਨਹੀਂ ਥੋੜਾ ਵੰਗਿਆ ਥੰਡੇ ਨਾਲ ਰੰਦਾ ਨਾਲ ਮਿਲ ਲਾ ਹੋ ਗਿਆ ਟਰੈਕਟਰ ਤੋਂ ਜਿੰਨੀ ਕ ਕਸਰ ਬਚੀ ਹੈਗੀ ਕੋਈ ਫਸਲ ਜਿਹੜੀ ਖਲੋਤੀ ਜਿਹੜੇ ਕੋਈ ਚਾਰ ਕਿਸੇ ਦੇ ਬੂਟੇ ਵੀ ਖਲੋਤੇ ਸੀਗੇ ਉਹ ਹੁਣ ਐਨੂੰ ਵਾਜ ਆ ਰੀਆਂ ਪੂਰੀਆ ਹਵਾ ਦੇ ਨਾਲ ਡਿੱਗਨ ਦੀਆਂ ਗੰਨਾ ਜਿੰਨਾ ਹੀਗਾ ਐਨ ਜਿੱਦਾਂ ਇਦਾਂ ਡੇਗ ਰਿਹਾ ਜਿੱਦਾਂ ਸੁਹਾਗਾ ਫਿਰ ਰਿਹਾ ਹੁੰਦਾ ਉਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਵੀ ਕੁਝ ਨਾ ਕੁਝ ਜਿਹੜੀ ਜਗ੍ਹਾ ਬਣੇ ਤੇ ਜ਼ਿਮੀਂਦਾਰ ਨੂੰ ਜਿਹੜੀ ਆ ਰਾਹਤ ਮਿਲ ਸਕੇ ਪਰ ਤਸੱਲੀ ਕਰਾਈ ਪਈ ਆ ਮੀਣ ਪੂਰੇ ਗੜੇ ਗੜੇ ਪੈ ਰਹੇ ਨੇ ਇੱਕ ਬੇਨਤੀ ਕਰਦਾ ਕਿ ਜਿਹੜੇ ਭਰਾ ਟਰੈਕਟਰ ਟਰਾਲੀਆਂ ਲੈ ਕੇ ਆਉਣਾ ਚਾਹੁੰਦੇ ਆ ਸਕਦੇ ਆ ਪਰ ਆਹ ਵੇਖੋ ਹਾਲਾ ਬਣਿਆ ਪਿਆ ਜੇ ਇੱਥੋਂ ਮਸ਼ੀਨ ਲਾ ਕੇ ਤੇ ਫੇਰ ਆ ਜਿਹੜਾ ਰਾਹ ਆ ਉਹ ਕੱਢਦੇ ਪਏ ਆ ਉਹ ਇੰਨੀ ਇੰਨੀ ਪੋਲ ਆ ਉੱਪਰ ਜਿਹੜਾ ਰਸਤਾ ਬਣਾਇਆ ਬਾਕੀ ਥੱਲੇ ਪੱਕੀ ਜੜੀ ਜ਼ਮੀਨ ਆ ਤਕਰੀਬਨ 5-5 ਫੁੱਟ ਮਿੱਟੀ ਚੜੀ ਹੋਈ ਆ ਮਿੱਟੀ ਵਣੀਆ ਕਸੂ ਆ